ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਲੈ ਕੇ ਹਾਜ਼ਰ ਹਾਂ ਤੁਹਾਡੇ ਵਾਸਤੇ ਨਵੇਂ ਨਵੇਂ ਸੂਟ। ਨਵੇਂ ਨਵੇਂ ਸੂਟ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰੋ, ਸ਼ੇਅਰ ਕਰੋ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸੂਟ ਦੇਖੋ, ਸੂਟ ਲੈ ਕੇ ਆਏ ਅੱਜ, ਬਹੁਤ ਹੀ ਸੋਹਣਾ ਸੂਟ ਹੈ। ਔਰਗੈਂਜ਼ਾ ਦਾ ਸੂਟ ਹੈ। ਔਰਗੈਂਜ਼ਾ ਦੇ ਸੂਟ ਉੱਪਰ ਪੈਚ ਵਰਕ ਕਢਾਈ ਹੋਈ ਹੋਈ ਹੈ। ਮੈਚਿੰਗ ਸੂਟ ਆ।
ਸੀ ਗ੍ਰੀਨ ਕਲਰ,
ਨਾਲ ਬਾਟਮ ਦੇ ਉੱਪਰ ਵੀ ਕਢਾਈ ਪੈਚ ਬਣਿਆ ਹੋਇਆ। ਨਾਲ ਆਏਗਾ ਕੋਟਾ ਡੋਰੀਆ ਦਾ ਦੁਪੱਟਾ। ਕੋਟਾ ਡੋਰੀਆ ਦੁਪੱਟਾ ਆਏਗਾ ਨਾਲ, ਵਿੱਚ ਪੱਟੀ ਲੱਗੀ ਹੋਈ, ਪੈਚ ਵਰਕ ਬਣਿਆ ਹੋਇਆ। ਬਹੁਤ ਹੀ ਸੋਹਣਾ ਖੁੱਲਾ ਡੁੱਲਾ 2.5 ਮੀਟਰ ਦੁਪੱਟਾ। ਪਿਓਰ ਕੋਟਾ ਡੋਰੀਆ, ਸੌਫਟ ਕੱਪੜਾ ਇੱਕਦਮ। ਸ਼ੇਡ ਵੀ ਬੜੀ ਪਿਆਰੀ ਸੀ ਗ੍ਰੀਨ ਜੀ ਸ਼ੇਡ ਆ, ਪਿਸਤਾ ਸ਼ੇਡ। ਔਰ ਇਹਦੇ ਵਿੱਚ ਕਲਰ ਆਉਣਗੇ ਚਾਰ।
ਕਲਰ ਆਏਗਾ ਇਹਦੇ ਵਿੱਚ ਪਿੰਕ, ਪਿੰਕ ਕਲਰ ਆਏਗਾ, ਨਾਲ ਬਾਟਮ
ਪਿੰਕ ਕਲਰ ਆਊਗਾ। ਸੇਮ ਹੀ ਬਣਿਆ ਹੋਇਆ, ਕਲਰ ਦਾ ਹੀ ਫਰਕ ਆਏਗਾ ਬਸ। ਚਾਰ ਕਲਰ ਆਉਣਗੇ।
ਤੇ ਗ੍ਰੀਨ ਸ਼ੇਡ ਆਏਗਾ ਇਹਦੇ ਵਿੱਚ।
ਫਰੋਜ਼ੀ ਕਲਰ ਆਊਗਾ। ਫਰੋਜ਼ੀ ਕਲਰ ਉਸ ਤੋਂ ਵੀ ਸੋਹਣਾ ਲੱਗਦਾ ਪਿਆ, ਸਾਰਿਆਂ ਤੋਂ ਸੋਹਣਾ ਲੱਗਣ ਡਿਆ ਫਰੋਜ਼ੀ ਕਲਰ। ਨੈਕਸਟ ਕਲਰ ਆਏਗਾ ਲਵੈਂਡਰ।
ਆਏਗਾ ਸ਼ੇਡ।
ਲਵੈਂਡਰ ਕਲਰ ਬਹੁਤ ਹੀ ਸੋਹਣਾ ਕਲਰ।
ਦੁਪੱਟੇ ਸੋਹਣਾ ਚਾਰ ਕਲਰ
ਸਾਰੇ ਕਲਰ ਇੱਕ ਤੋਂ ਇੱਕ ਸੋਹਣੇ, ਬਹੁਤ ਵਧੀਆ ਕਲਰ, ਬਹੁਤ ਸੋਹਣਾ ਸੂਟ। ਪਾਰਟੀ ਵੇਅਰ ਸੂਟ ਆ। ਰੱਖੜੀ ਫੈਸਟੀਵਲ ਆ ਰਿਹਾ, ਰੱਖੜੀ ਫੈਸਟੀਵਲ ਵਾਸਤੇ ਖਰੀਦੋ।
ਨੈਕਸਟ ਆਏਗਾ
ਵਿਜ਼ਿਟ ਕਰੋ ਦੁਕਾਨ ਤੇ, ਬਟਾਲਾ ਰੋਡ, ਅੱਡਾ ਅੰਮੋ ਨੰਗਲ, ਜ਼ਿਲ੍ਹਾ ਗੁਰਦਾਸਪੁਰ।
ਪਿਓਰ ਕਾਟਨ ਦਾ ਸੂਟ ਹੈ।
ਅਗਲਾ ਆਰਟੀਕਲ ਦੇਖੋ, ਬਹੁਤ ਹੀ ਸੋਹਣਾ ਪਿਓਰ ਕਾਟਨ ਆ, ਪਿਓਰ ਸੌਫਟ ਕਾਟਨ। ਪਿਓਰ ਕਵਾਂਗੇ ਤੇ ਪਿਓਰ ਹੀ ਦਵਾਂਗੇ। ਪਿਓਰ ਕਾਟਨ
ਨੈਕਸਟ ਆਏਗਾ
ਪਰ ਕਢਾਈ ਹੋਈ ਹੈ।
ਪਿਓਰ ਕਾਟਨ ਹੈ।
ਬਹੁਤ ਹੀ ਟ੍ਰੈਂਡ ਚੱਲਣ ਡਿਆ ਅੱਜ ਕੱਲ੍ਹ ਇਹ ਵਾਲੀ ਕਢਾਈ ਦਾ।
ਨਾਲ ਪਲੇਨ ਕੈਮਰਿਕ ਦੀ ਸਲਵਾਰ ਆਏਗੀ।
ਨਾਲ ਪਿਓਰ ਸੌਫਟ ਕਾਟਨ ਦੀ ਕੈਮਰਿਕ ਦੀ ਬਾਟਮ ਆਏਗੀ।
ਬਹੁਤ ਹੀ ਸੋਹਣਾ ਸੌਫਟ ਸੂਟ।
ਕੱਪੜਾ ਇੰਨਾ ਸੌਫਟ ਹੈ ਜਿਵੇਂ ਮਲਾਈ ਹੋਵੇ।
ਔਰ ਨਾਲ ਆਏਗਾ ਫੁੱਲ ਪਿਓਰ ਦਾ ਦੁਪੱਟਾ।
ਔਰ ਨਾਲ ਆਏਗਾ ਫੁੱਲ ਪਿਓਰ ਦਾ ਪ੍ਰਿੰਟਡ ਦੁਪੱਟਾ।
ਦੁਪੱਟੇ ਤੇ ਵਰਕ ਹੋਇਆ,
ਫੁੱਲ ਪਿਓਰ ਦਾ ਪ੍ਰਿੰਟਡ ਦੁਪੱਟਾ ਆਏਗਾ ਨਾਲ।
ਹੈਵੀ ਹੋਈ ਹੈ। ਖੁੱਲਾ ਡੁੱਲਾ 2.5 ਮੀਟਰ ਦਾ ਦੁਪੱਟਾ ਆਏਗਾ।
ਬਹੁਤ ਹੀ ਸੋਹਣੀ ਚੀਜ਼ ਆ।
ਬਹੁਤ ਸੋਹਣਾ ਦੁਪੱਟਾ, ਬਹੁਤ ਸੋਹਣੀ ਬੂਟੀ,
ਡੇਲੀ ਵੇਅਰ ਵਾਸਤੇ, ਆਉਣ ਜਾਣ ਵਾਸਤੇ, ਕਿਸੇ ਨੂੰ ਦੇਣ ਲੈਣ ਵਾਸਤੇ ਬਹੁਤ ਸੋਹਣਾ ਸੂਟ ਆ।
ਚਾਰ ਇਹਦੇ ਵਿੱਚ ਚਾਰ ਹੀ ਕਲਰ ਆਉਣਗੇ।
ਅਗਲਾ ਕਲਰ ਇਹਦਾ ਆਏਗਾ yellow,
ਆਏਗਾ yellow, yellow colour ਤੇ
light yellow colour ਆ,
ਸੀ ਗ੍ਰੀਨ ਕਲਰ
ਸੀ ਗ੍ਰੀਨ
ਤੇ ਸਾਰੇ ਕਲਰ ਬਹੁਤ ਪਿਆਰੇ,
ਤੇ ਫਰੋਜ਼ੀ ਕਲਰ। ਸਾਰੇ ਕਲਰ ਬਹੁਤ ਸੋਹਣੇ,
ਬਹੁਤ ਸੋਹਣੇ।
ਸਾਰੇ ਹੀ ਕਲਰ ਬਹੁਤ ਸੋਹਣੇ। ਅਗਲਾ ਆ ਗਿਆ ਬਲੈਕ ਕਲਰ।
ਇਹਦੇ ਵਿੱਚ ਦੁਬਾਰਾ ਫੇਰ ਜਾਮ ਬਲੈਕ ਦੀ ਬਲੈਕ
ਬਲੈਕ ਕਲਰ ਦੀ ਬੜੀ ਡਿਮਾਂਡ ਸੀ, ਬਲੈਕ ਵਾਈਟ, ਬਲੈਕ ਵਾਈਟ। ਜਾਮ ਕਾਟਨ ਦੇ ਉੱਪਰ ਕਢਾਈ ਹੋਈ ਹੈ, ਪੂਰੀ ਫਰੰਟ ਬਣੀ ਹੋਈ ਹੈ ਕਢਾਈ 'ਚ।
ਪੂਰੀ ਕਢਾਈ ਦਾ ਕੰਮ ਹੋਇਆ ਸਾਰਾ।
ਧਾਗੇ ਦਾ ਕੰਮ ਆ, ਕੋਈ ਚੁੱਭਣ ਵਾਲਾ ਕੰਮ ਨਹੀਂ, ਕਿਉਂਕਿ ਅਜੇ ਕਾਫੀ ਗਰਮੀ ਆ।
ਕੱਪੜੇ ਦੇ ਉੱਪਰ ਬਹੁਤ ਵਧੀਆ ਘੇਰਾ ਪੱਟੀ ਬਣਾਇਆ,
ਘੇਰਾ ਵੀ ਬਣਿਆ ਹੋਇਆ। 5 ਮੀਟਰ ਆਲ ਓਵਰ ਸੂਟ ਆਏਗਾ, ਬਾਹਾਂ ਤੇ ਵੀ ਵਰਕ ਹੋਇਆ ਔਰ ਨਾਲ ਆਏਗਾ ਫੁੱਲ ਪਿਓਰ ਦਾ ਦੁਪੱਟਾ।
ਦੁਪੱਟਾ, ਇਹਦਾ ਪੂਰੀ ਬੂਟੀ
ਦੁਪੱਟੇ ਦੇ ਵਿੱਚ ਬੂਟੀਆਂ ਬਣੀਆਂ ਹੋਈਆਂ,
ਲੈਸ ਲੱਗੀ ਹੋਈ ਹੈ ਫੋਰ ਸਾਈਡ,
ਨਾਲ ਲੈਸ ਲੱਗੀ ਹੋਈ ਚਾਰੋਂ ਸਾਈਡ।
ਫੋਰ ਸਾਈਡ ਬਹੁਤ ਸੋਹਣਾ ਦੁਪੱਟਾ, ਬਹੁਤ ਪਿਆਰਾ
ਬਹੁਤ ਸੋਹਣਾ ਦੁਪੱਟਾ, ਹੈਵੀ ਵੀ ਆ ਤੇ ਹੌਲਾ ਵੀ ਆ। ਅਗਲਾ ਕਲਰ ਵੀ ਆਏਗਾ ਬਲੈਕ ਹੀ, ਕਿਉਂਕਿ ਤੁਹਾਨੂੰ ਦੱਸਿਆ ਬਲੈਕ ਦੀ ਬਹੁਤ ਡਿਮਾਂਡ ਸੀ, ਬਹੁਤ ਹੀ।
ਆਏਗਾ ਬਲੈਕ। ਬਲੈਕ ਦੀ ਡਿਮਾਂਡ ਬਹੁਤ ਸੀ, ਸਾਨੂੰ ਬਲੈਕ
ਇਹਦੀ ਵੀ ਪੂਰੀ ਫਰੰਟ ਬਣੀ ਹੋਈ ਆ, ਕਢਾਈ ਪੈਟਰਨ ਦਾ ਬਸ ਫਰਕ ਆ। ਸੇਮ ਜਾਮ ਕਾਟਨ 5 ਮੀਟਰ ਦੇ ਉੱਪਰ ਹੀ ਵਰਕ ਆਏਗਾ ਹੈਵੀ, ਧਾਗੇ ਦਾ ਕੰਮ ਹੋਇਆ,
ਇਹਨਾਂ ਦੀਆਂ ਬਾਟਮ ਤੇ ਵੀ ਕਢਾਈ ਹੈ। ਇਹ ਸਾਰੀ ਬਾਟਮ ਹੈ, ਸਲਵਾਰ ਤੇ ਵੀ ਸਾਰੀ ਕਢਾਈ ਹੈ ਤੇ ਬੈਕ ਸਾਈਡ ਵੀ ਸਲਵਾਰ ਹੈ।
ਨਾਲ ਬਾਟਮ ਦੇ ਉੱਪਰ ਵੀ ਸਾਰਾ ਵਰਕ ਬਣਿਆ ਹੋਇਆ। ਇਹ ਸਾਰੀ ਸਲਵਾਰ ਹੈ, ਸਲਵਾਰ ਦੇ ਉੱਪਰ ਸਾਰਾ ਕੰਮ ਹੋਇਆ।
ਹਾਂਜੀ, ਦੁਪੱਟਾ ਆਏਗਾ ਜਾਮ ਕਾਟਨ ਔਰ ਸਲਵਾਰ ਨਾਲ ਆਏਗਾ ਫੋਰ ਸਾਈਡ ਦੁਪੱਟਾ, ਕਢਾਈ ਵਿਦ ਲੈਸ, ਕਢਾਈ ਹੋਈ ਵਿਦ ਲੈਸ
ਦੁਪੱਟਾ ਵੀ ਇਹਦਾ ਬਹੁਤ ਸੋਹਣਾ ਕਢਾਈ ਵਾਲਾ ਦੁਪੱਟਾ ਹੈ, ਨਾਲ ਲੈਸ ਵੀ ਲੱਗੀ ਹੋਈ ਆ।
ਔਰ ਬੈਕ ਸਾਈਡ
1550 ਇਹਦਾ ਪ੍ਰਾਈਸ ਆ।
ਬਹੁਤ ਸੋਹਣਾ।
ਜਾਮ ਕਾਟਨ ਵਧੀਆ, ਗਰਮੀ ਸਰਦੀ ਦੋਨਾਂ ਸੀਜ਼ਨਾਂ 'ਚ ਪਾ ਸਕਦੇ ਆ। 1550 ਇਹਦਾ ਪ੍ਰਾਈਸ ਲੱਗੇਗਾ।
ਨੈਕਸਟ ਆਪਣਾ ਸੂਟ ਹੈ ਵਾਈਟ,
ਵਾਈਟ ਜਾਮ ਕਾਟਨ ਦੇ ਉੱਪਰ ਬੜੀ ਸੋਹਣੀ ਕਢਾਈ ਹੋਈ ਹੈ ਉੱਪਰ, ਕਲਰਫੁਲ।
ਬਲੈਕ ਔਰ ਵਾਈਟ।
ਵਾਈਟ ਦੇ ਉੱਪਰ ਬੜੇ ਖਿੜੇ ਖਿੜੇ ਕਲਰ ਆ।
ਵਾਈਟ ਘੇਰੇ ਦੇ ਉੱਤੇ ਫਲਾਵਰ ਬਣਿਆ ਹੋਇਆ, ਇਹ ਬਲੈਕ ਦੇ ਵਿੱਚ ਆਏਗਾ।
ਇਹ ਵੀ ਮਸ਼ੀਨ ਦੀ ਕਢਾਈ ਹੋਈ ਹੈ, ਬਹੁਤ ਸੌਫਟ ਆ, ਕੋਈ ਚੁਭਣ ਵਾਲੀ ਨਹੀਂ ਹੈ, ਬੜੀ ਵਧੀਆ।
ਵਾਈਟ ਦੁਪੱਟਾ ਕਲਰ ਲੈਸ ਲੱਗੀ ਹੋਈ ਹੈ, ਫਰੰਟ ਦੇ ਉੱਤੇ ਆਏਗਾ।
ਗੋਟਾ ਲੱਗਿਆ ਹੋਇਆ ਨੀਚੇ,
ਇਹ ਆਏਗਾ ਗਲੇ ਦੇ ਉੱਪਰ ਸੋਹਣਾ
ਗੋਟਾ ਪੱਟੀ ਦੀ ਲੈਸ, ਗਲੇ ਦੇ ਉੱਪਰ ਵੀ ਫਲਾਵਰ ਆਏਗਾ।
ਬਣਿਆ ਹੋਇਆ, ਪੇਂਟਡ ਹੋਇਆ ਦੁਪੱਟਾ
ਨਾਲ ਆਏਗਾ ਦੁਪੱਟਾ, ਦੁਪੱਟਾ ਆਏਗਾ ਕੋਟਾ ਡੋਰੀਆ ਦੁਪੱਟਾ,
ਬਹੁਤ ਵਧੀਆ ਟੌਪ ਦੇ ਉੱਤੇ ਫਲਾਵਰ ਲੱਗਿਆ ਆਏਗਾ। ਇਸ ਬਣੀ ਹੋਈ ਹੈ।
ਪੇਂਟ ਹੋਇਆ, ਹੈਂਡ ਪੇਂਟਡ ਸਾਰਾ ਹੀ, ਔਰ ਲੈਸ ਵੀ ਲੱਗੀ ਹੋਈ ਹੈ।
ਸਾਰਾ ਦੁਪੱਟਾ ਬਹੁਤ ਪਿਆਰਾ, ਪਿਆਰਾ ਦੁਪੱਟਾ, ਗਰਲਿਸ਼ ਲੁੱਕ ਆਏਗਾ।
ਬਹੁਤ ਹੀ ਸੋਹਣਾ ਦੁਪੱਟਾ, ਗਰਲਿਸ਼ ਲੁੱਕ ਆ।
ਨੈਕਸਟ ਆਏਗਾ ਆਫ ਵਾਈਟ।
ਨੈਕਸਟ ਸੂਟ ਆਏਗਾ ਆਫ ਵਾਈਟ, ਆਫ ਵਾਈਟ ਕਢਾਈ ਦੇ ਉੱਪਰ,
ਕਸਟਮਰ ਦੀ ਡਿਮਾਂਡ ਤੇ ਆਏਗਾ ਸੂਟ। ਲਾਈਟ ਕਲਰ, ਲਾਈਟ ਸ਼ੇਡ ਹੈ।
ਨੀਚੇ ਸਾਰੀ ਪ੍ਰਿੰਟਡ ਕਢਾਈ ਹੋਈ ਹੈ।
ਗਲੇ ਦੇ ਉੱਪਰ ਵੀ ਕਢਾਈ ਹੋਈ ਹੈ।
ਗਲੇ ਦੇ ਉੱਪਰ ਸੇਮ ਆਫ ਵਾਈਟ ਕਲਰ ਦੀ ਕਢਾਈ ਹੈ, ਵੀ ਨੈਕ ਬਣਿਆ ਹੋਇਆ, ਉੱਪਰ ਕਢਾਈ ਹੈ।
ਸਾਰਾ ਕਢੌਤੀ ਦਾ ਕੰਮ ਹੋਇਆ ਹੋਇਆ।
5 ਮੀਟਰ ਜਾਮ ਕਾਟਨ, ਜਿਸ ਤਰ੍ਹਾਂ ਮਰਜ਼ੀ ਵਾਸ਼ ਕਰੋ, ਕੁਛ ਨਹੀਂ ਹੋਏਗਾ ਕੱਪੜੇ ਨੂੰ।
ਫਰੰਟ ਦੇ ਵਿੱਚ ਵੀ ਹੈ ਸਾਰਾ ਕਢੌਤੀ ਦਾ
ਘੇਰਾ ਬਹੁਤ ਸੋਹਣਾ ਬਣਿਆ ਹੋਇਆ, ਹੈਵੀ ਹੈਵੀ।
ਨਾਲ ਵਰਕ ਆਏਗਾ।
ਨਾਲ ਕਢਾਈ ਵਾਲਾ ਦੁਪੱਟਾ ਬਹੁਤ ਸੋਹਣਾ, ਖੁੱਲਾ ਡੁੱਲਾ 2.5 ਮੀਟਰ ਦਾ ਦੁਪੱਟਾ ਵਿਦ ਲੈਸ ਲੱਗੀ ਹੋਈ,
ਕਾਟਨ ਦਾ ਦੁਪੱਟਾ, ਸਾਰੀ ਕਢਾਈ ਵਿੱਚ, ਸਾਰੇ ਛੋਟੀ ਛੋਟੀ ਰਿਬਨ ਦੇ ਬਾਰਡਰ ਤੇ ਫਲਾਵਰ ਲੱਗੇ ਹੋਏ। ਲੈਸ ਲੱਗੀ ਹੋਈ ਹੈ ਕਢਾਈ
ਬਹੁਤ ਸੋਹਣਾ ਦੁਪੱਟਾ। ਲਾਈਟ ਸ਼ੇਡ ਆ, ਇਹਨੂੰ ਕੋਈ ਵੀ ਪਹਿਨ ਸਕਦਾ, ਕੁੜੀਆਂ ਵੀ, ਵਹੁਟੀਆਂ ਵੀ, ਆਂਟੀਆਂ ਵੀ।
ਲੈਮਨ ਸੂਟ ਹੈ।
ਇਹ ਵੀ ਬਹੁਤ ਸੌਫਟ ਕੱਪੜਾ, ਏਕੇ ਟੈਕਸ ਦਾ ਕੱਪੜਾ ਹੈ,
ਏਕੇ ਟੈਕਸਟਾਈਲ ਦਾ ਮਾਲ ਹੈ, ਕੰਪਨੀ ਦਾ ਮਾਲ।
ਫੁੱਲ ਵਧੀਆ ਬ੍ਰਾਂਡ ਆ, ਕੋਈ ਖਰਾਬੀ ਨਹੀਂ ਹੋਏਗੀ, ਕੋਈ ਕਲਰ ਨਹੀਂ ਖਰਾਬ ਹੋਏਗਾ, ਕੋਈ ਸ਼ਰਿੰਕ ਨਹੀਂ ਹੋਏਗਾ।
ਬਹੁਤ ਵਧੀਆ, ਲੱਗਿਆ ਹੋਇਆ।
ਇਹਦੇ ਉੱਪਰ ਲੈਸ ਲੱਗੀ ਹੋਈ, ਸਿਤਾਰੇ ਵਾਲੀ ਲੈਸ,
ਪੱਟੀ ਵਾਲਾ ਦੁਪੱਟਾ ਹੈ,
ਔਰ ਨਾਲ ਆਏਗਾ ਹਾਫ ਪਿਓਰ ਦੁਪੱਟਾ, ਟੂ ਸਾਈਡ ਪੱਟੀ।
ਪਲੇਨ ਦੁਪੱਟਾ, ਪੱਟੀ ਲੱਗੀ
ਸਿੰਪਲ ਡੇਲੀ ਵੇਅਰ ਯੂਜ਼ ਵਾਸਤੇ ਸੂਟ ਹੈ, ਬਹੁਤ ਸੌਫਟ ਕੱਪੜਾ।
ਚਾਰ ਕਲਰ ਆਉਣਗੇ,
ਤਿੰਨ ਕਲਰ ਆਣਗੇ ਇਹਦੇ ਵਿੱਚ,
ਨੇਵੀ ਪਰਪਲ,
ਗ੍ਰੀਨ, ਨੇਵੀ ਤੇ ਕਾਫੀ, ਤਿੰਨ ਕਲਰ, ਤਿੰਨੋਂ ਹੀ ਬਹੁਤ ਸੋਹਣੇ, ਜਿਹੜਾ ਮਰਜ਼ੀ ਚੂਜ਼ ਕਰੋ।
ਗ੍ਰੀਨ ਕਲਰ,
ਨੈਕਸਟ ਆਰਟੀਕਲ, ਇਹ ਵੀ ਏਕੇ ਟੈਕਸ ਦਾ ਹੀ ਕੱਪੜਾ, ਕੈਮਰਿਕ ਕਾਟਨ, ਫੁੱਲ ਕਢਾਈ ਹੋਈ ਫਰੰਟ ਦੇ ਉੱਪਰ, ਘੇਰਾ ਵੀ ਉੱਪਰ ਸਾਰਾ ਗਲੇ ਤੱਕ ਕਢਾਈ ਹੋਈ ਹੈ।
ਇਹ ਬਹੁਤ ਸੋਹਣਾ ਸਾਰੀ ਕਢਾਈ ਹੋਈ ਹੈ।
ਬਹੁਤ ਸੌਫਟ ਕੱਪੜਾ।
ਕਢਾਈ ਏਕੇ ਟੈਕਸਟਾਈਲ ਦੇ ਨਾਲ ਬਹੁਤ ਸੋਹਣਾ ਘੇਰਾ ਬਣਿਆ, ਘੇਰੇ ਤੇ ਵੀ ਕਢਾਈ ਹੋਈ।
ਬਹੁਤ ਵਧੀਆ ਕੱਪੜਾ ਜੀ, ਇੱਕ ਨੰਬਰ ਦਾ ਕੱਪੜਾ, ਖੁਦ ਵੀ ਪਾਈਦਾ ਹੈ, ਪਤਾ ਲੱਗਦਾ ਹਾਂ ਕੱਪੜਾ ਸੌਫਟ, ਇੰਨਾ ਗਰਮੀ ਬਿਲਕੁਲ ਨਹੀਂ ਲਾਉਂਦਾ।
ਬਹੁਤ ਸੌਫਟ ਕੱਪੜਾ, ਬਹੁਤ ਵਧੀਆ ਕੱਪੜਾ,
ਔਰ ਨਾਲ ਆਏਗਾ ਪਿਓਰ ਦਾ ਦੁਪੱਟਾ।
ਪਿਓਰ ਦਾ ਆਏਗਾ ਦੁਪੱਟਾ। ਚਾਰ ਇਹਦੇ ਵਿੱਚ ਹੋਣਗੇ ਕਲਰ।
ਪਿਓਰ ਦਾ ਆਏਗਾ ਦੁਪੱਟਾ ਔਰ ਆਉਣਗੇ ਇਹਦੇ ਵਿੱਚ ਚਾਰ ਕਲਰ, ਮੂੰਗੀਆ ਗ੍ਰੀਨ, ਪਿੰਕ ਔਰ ਨੇਵੀ ਬਲੂ।
ਹਾਂਜੀ,
ਮਿਕਸ ਮੈਚ ਹੈ ਕੱਪੜਾ, ਬਹੁਤ ਸੋਹਣਾ ਕੱਪੜਾ ਹੈ ਵੀ।
ਪਿੰਕ ਕਲਰ।
ਬਾਏ ਬਾਏ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।